ਐਡਾ ਜੱਚ ਕੇ ਝੂਠ ਬੋਲਦਾ ਜੀ ਇਹ। ਬਰਨਾਲੇ ਨੇ ਭਾਸ਼ਣ ਦਿੱਤਾ, ਕੇਜਰੀਵਾਲ ਕੋਲ ਖੜਾ, ਕਹਿੰਦਾ ਕੇਜਰੀਵਾਲ ਸਾਹਿਬ ਤੇ ਅਸੀਂ ਵਿਚਾਰਿਆ, ਦਿੱਲੀ 'ਚ ਕਣਕ 2616 ਵਿਕਦੀ ਆ, 1 ਕਿਲੋ ਨਹੀਂ ਖਰੀਦੀ। ਬਾਈ ਜੀ, ਇਹਨਾਂ ਦੇ ਦਾਅਵਿਆਂ ਦੀ ਕੋਈ ਖੋਜ ਪੜਤਾਲ ਨਹੀਂ ਕਰਦਾ, ਮੀਡੀਆ ਦੀ ਸੰਘੀ ਦੱਬ ਲਈ। ਉਹ ਇਸੇ ਤਰ੍ਹਾਂ ਇਹ ਕਹਿੰਦਾ ਸੀ ਪੰਜਾਬ ਸਰਕਾਰ ਦਊ 22 ਫਸਲਾਂ ਤੇ ਰੇਟ, ਤੇ ਹੁਣ ਇੱਕ ਟੈਲੀਵਿਜ਼ਨ ਵਾਲਿਆਂ ਨੇ ਪੁੱਛਿਆ ਵੀ ਤੁਸੀਂ ਆਹ ਵਾਅਦਾ ਕੀਤਾ ਸੀ, ਇਹੋ ਜਿਹਾ ਮੂੰਹ ਬਣ ਗਿਆ ਸੀ ਜਿਵੇਂ ਬਾੜ 'ਚ ਬਿੱਲਾ ਫਸਿਆ ਹੁੰਦਾ। ਨਾ ਮੈਂ ਨਹੀਂ ਨਹੀਂ ਅਸੀਂ
ਕੀ ਅੱਜ 1 ਕਰੋੜ ਵਾਲਾ ਪੁਲ 6 ਲੱਖ ਚ ਬਣਾ ਦੇਣਗੇ ਮਾਨ ਸਾਹਿਬ?
ਨਹੀਂ, ਅਸੀਂ ਚੰਗੀਆਂ ਚਾਰੀ ਬੁਰੀਆਂ, ਮਨ ਸੰਧਾ ਕਾਲੀਆਂ ਬਾਹਰੋਂ ਚਿੱਟਵੀਆਂ। ਪੰਜਾਬ ਦੀ ਵਿਧਾਨ ਸਭਾ ਪੰਜਾਬ ਸਰਕਾਰ ਨੂੰ ਹਦਾਇਤ ਕਰਦੀ ਹੈ ਕਿ ਗੁਆਂਢੀ ਰਾਜਾਂ ਤੋਂ ਪਾਣੀਆਂ ਦੀ ਕੀਮਤ ਵਸੂਲਣ ਲਈ ਲੋੜੀਂਦੀ ਕਾਰਵਾਈ ਕਰੇ। ਸੋ ਇਹਨਾਂ ਨੇ ਕਹਿੰਦੇ ਪਾਣੀਆਂ ਬਾਰੇ ਬਹਿਸ ਕਰਨੀ ਹੈ, ਬਹਿਸ ਮੁਕਾ ਕਿੱਥੇ ਦਿੱਤੀ? ਕਹਿੰਦੇ ਬਾਲਾਸਰ ਨੂੰ ਇੱਕ ਕੱਸੀ ਨਿਕਲੀ ਹੋਈ ਹੈ ਜੀ। ਦੂਜੇ ਨੇ ਉਹਦਾ ਉਹ ਬਹਿਸ ਪੈਣ ਦੀ ਤਾਂ ਉਹ ਕਹਿੰਦਾ ਮੈਂ ਮਾਨਹਾਨੀ ਕਰੂੰ। ਇਹ ਕੋਈ ਸਿਆਸਤ ਤੇਰਾ ਕੇਜਰੀਵਾਲ ਵਾਲੀ ਗੱਲ ਆਈ ਸੀ, ਉਹ ਕਹਿੰਦਾ ਸੀ ਮੈਂ ਇੱਕ ਦਵਾਈ ਇਹੋ ਜਿਹੀ ਪਰਾਲੀ ਸਾੜਨ ਵਾਲੀ, ਉਹ ਖਾਦ ਬਣ ਜਾਇਆ ਕਰੂ ਖੇਤ 'ਚ।
ਪਰਾਲੀ
ਉਹ ਪਤਾ ਨਹੀਂ 40 ਲੱਖ ਦਾ ਟੋਟਲ ਦਵਾਈ ਸੀ, 42 ਕਰੋੜ ਦੇ ਇਸ਼ਤਿਹਾਰਬਾਜ਼ੀ ਕਰ। ਪਹਿਲਾਂ ਤਾਂ ਕਹਿੰਦਾ ਸੀ ਮਹੀਨੇ ਬਾਅਦ ਤੁਹਾਨੂੰ ਫਰਕ ਦਿਸਣ ਲੱਗ ਜੂ, 30 ਦਿਨਾਂ 'ਚ 30 ਸਾਲਾਂ ਦਾ ਕੰਮ ਕੀਤਾ, 60 ਦਿਨਾਂ 'ਚ। ਹੁਣ ਇੱਕ ਕਿਸੇ ਨੇ ਇਹਨਾਂ ਨੂੰ ਸਵਾਲ ਪੁੱਛਿਆ, ਕਹਿੰਦਾ ਕਰਾਂਗੇ ਪੂਰੇ, ਹਾਲੇ ਤਾਂ 2 ਸਾਲ ਹੀ ਹੋਇਆ। ਮਤਲਬ ਸ਼ਬਦ ਹੀ ਉਹ ਕਹਿੰਦਾ ਤੂੰ ਤੇ ਤੇਰੀ ਤੋਰ ਬਦਲ ਗਈ, ਬਦਲੇ ਤੇਰੇ ਦੀ। ਕਹਿੰਦਾ ਇਹ ਆਹ ਸੂਟ ਖੋਲ ਲਿਆ, ਨਾ ਇਹ ਸਮਾਇਆ ਜਾਂਦਾ, ਨਾ ਇਹ ਮੁੜ ਕੇ ਲਿਫਾਫੇ 'ਚ ਪੈਂਦਾ। ਕਿੱਥੇ navjot sidhu ਜੀ ਛੱਡੇ ਆ ਤੇ ਅੱਗੇ ਹੀ ਆ, ਮੰਤਰੀ ਤੋਂ ਅਸਤੀਫਾ ਦਿੱਤਾ, ਤੀਜੇ ਦਿਨ ਕੋਠੀ ਖਾਲੀ, ਰਾਜ ਸਭਾ ਦੀ ਮੈਂਬਰੀ ਛੱਡੀ, ਲੋਕ ਸਭਾ ਛੱਡੀ, ਪੱਲਿਓਂ ਮੁਆਵਜ਼ਾ ਦਿੱਤਾ, ਭਗਤ ਸਿੰਘ ਦੇ ਘਰ ਦਾ ਬਿਜਲੀ ਦਾ ਬਿੱਲ ਦਿੱਤਾ। ਤੂੰ ਆਪਦੇ ਨਾਲ ਦਿਆਂ ਨੂੰ ਮਾਰਿਆ। ਉਹ ਪੰਜਾਬੀ ਗੀਤ ਆ ਨਾ, ਪਹਿਲਾਂ ਕੁੱਤੀ ਮਰੇ ਫਕੀਰ ਦੀ ਜਿਹੜੀ ਟੌਂ ਟੌਂ ਨਿੱਤ ਕਰੇ, ਜ਼ਬਾਨ ਬੰਦ ਕਰ। ਮੋਦੀ ਤੁਰਿਆ ਸੀ ਕਾਂਗਰਸ ਮੁਕਤ ਭਾਰਤ, ਫਿਰ ਕਹਿੰਦਾ ਅੰਦੋਲਨ ਮੁਕਤ ਸੜਕ, ਸਵਾਲ ਮੁਕਤ ਮੀਡੀਆ, ਵਿਰੋਧੀ ਧਿਰ ਮੁਕਤ ਸੰਸਦ। ਤੇ ਇਹਨੇ ਭੰਡਬਾਜ਼ਾਂ ਦਾ ਖਾੜਾ ਬਣਾਤਾ ਪੰਜਾਬ ਦੀ ਵਿਧਾਨ ਸਭਾ। ਕਦੇ ਜਿੰਦੇ ਲੈ ਕੇ ਆਉਂਦਾ, ਹਿੱਲਣ ਨਹੀਂ ਦੇਣਾ, ਦੂਜੇ ਦਿਨ ਉਹਨਾਂ ਨੂੰ ਸਸਪੈਂਡ ਕਰ ਦਿੰਦਾ ਸਾਰੇ ਦਿਨ ਲਈ।
ਤੁਸੀਂ ਕਹਿੰਦੇ ਹੋ ਵੀ ਰਾਹੁਲ ਗਾਂਧੀ ਨੇ ਕਿਹਾ ਕਿ ਐਮਐਸਪੀ ਵਾਲਾ ਅਸੀਂ ਲੈ ਕੇ ਆਵਾਂਗੇ ਕਾਨੂੰਨ। ਐਵੇਂ ਤਾਂ ਸਾਡੇ ਪੰਜਾਬ ਦੇ ਵੀ ਇੱਕ ਵਿਧਾਇਕ ਨੇ, ਮੰਤਰੀ ਨੇ, ਉਹ ਵੀ ਕਹਿੰਦੇ ਹੁੰਦੇ ਸੀ 5 ਮਿੰਟਾਂ 'ਚ ਸਾਡੀ ਸਰਕਾਰ ਲਿਆ ਦਿਓ ਤੇ ਅਸੀਂ ਐਮਐਸਪੀ ਗਾਰੰਟੀ ਦੇਵਾਂਗੇ।
ਨਹੀਂ ਜੀ, ਮੁੱਖ ਮੰਤਰੀ ਕਹਿੰਦਾ ਰਿਹਾ, ਭਗਵੰਤ ਮਾਨ ਕਹਿੰਦਾ ਰਿਹਾ। ਐਡਾ ਜੱਚ ਕੇ ਝੂਠ ਬੋਲਦਾ ਜੀ ਇਹ। ਬਰਨਾਲੇ ਨੇ ਭਾਸ਼ਣ ਦਿੱਤਾ, ਕੇਜਰੀਵਾਲ ਕੋਲ ਖੜਾ, ਕਹਿੰਦਾ ਕੇਜਰੀਵਾਲ ਸਾਹਿਬ ਤੇ ਅਸੀਂ ਵਿਚਾਰਿਆ ਵੀ ਆਪਾਂ ਉਹ ਸਿਫਾਰਿਸ਼ ਤਾਂ ਨਹੀਂ ਲਾਗੂ ਕਰ ਸਕਦੇ, ਪਰ ਸਿਫਾਰਿਸ਼ ਨਾਲ ਜਿਹੜਾ ਵੱਧ ਮੁੱਲ ਮਿਲਦਾ ਆਪਾਂ ਉਹ ਤਾਂ ਦੇ ਸਕਦੇ ਹਾਂ। 100 ਕਰੋੜ ਰੁਪਈਆ ਕੱਢ ਕੇ ਇੱਧਰ ਰੱਖਤਾ ਜੀ। ਦਿੱਲੀ 'ਚ ਕਣਕ 2616 ਵਿਕਦੀ ਆ, 1 ਕਿਲੋ ਨਹੀਂ ਖਰੀਦੀ। ਬਾਈ ਜੀ, ਇਹਨਾਂ ਦੇ ਦਾਅਵਿਆਂ ਦੀ ਕੋਈ ਖੋਜ ਪੜਤਾਲ ਹੀ ਨਹੀਂ ਕਰਦਾ। ਮੀਡੀਆ ਦੀ ਸੰਘੀ ਦੱਬ ਲਈ। ਉੱਥੇ ਡੀਸੀ ਦਾ ਮੁੰਡਾ ਵੀ ਉੱਥੇ ਬਹਿੰਦਾ, ਰਿਕਸ਼ੇ ਵਾਲੇ ਦਾ ਮੁੰਡਾ ਵੀ ਉੱਥੇ ਬਹਿੰਦਾ, ਕਿਤੇ ਉਹਨਾਂ ਦੇ ਅਨਰੋਲੇ ਦਿਖਾ ਦਿਓ।
ਮੀਡੀਆ ਦੀ ਸੰਗੀ ਦਾ।
ਹੁਣ ਕਹੀ ਜਾਂਦਾ ਪੰਜਾਬ ਦੇ ਸਕੂਲਾਂ 'ਚ ਪ੍ਰਾਈਵੇਟ ਛੱਡ ਕੇ ਇੱਧਰ ਆ ਗਏ। ਹੁੰਦੀ ਰਹਿੰਦੀ ਹੈ ਇਹ ਅਦਲਾ ਬਦਲੀ, ਮੈਂ ਨਹੀਂ ਕਹਿੰਦਾ ਹੁੰਦੀ ਨਹੀਂ, ਪਰ ਇਹਦੇ ਵਿੱਚ ਤੁਹਾਡਾ ਕਿਹੜਾ ਵੱਡਾ ਰੋਲ ਆ ਜੀ? ਮਾਪੇ ਅਧਿਆਪਕ ਮੀਟਿੰਗਾਂ ਕਰਕੇ ਥੋੜਾ ਸਾਰਾ ਇਨਕਲਾਬ ਆ ਜੂ। ਸਿਲੇਬਸ ਕੌਣ ਬਦਲੂ? ਸਿੱਖਿਆ ਨੀਤੀ ਬਾਰੇ ਤੁਸੀਂ ਬੋਲਦੇ ਨਹੀਂ। ਸੋ ਇਸੇ ਤਰ੍ਹਾਂ ਇਹ ਕਹਿੰਦਾ ਸੀ ਪੰਜਾਬ ਸਰਕਾਰ ਦਊ 22 ਫਸਲਾਂ ਤੇ ਰੇਟ, ਤੇ ਹੁਣ ਇੱਕ ਟੈਲੀਵਿਜ਼ਨ ਵਾਲਿਆਂ ਨੇ ਪੁੱਛਿਆ ਵੀ ਤੁਸੀਂ ਆਹ ਵਾਅਦਾ ਕੀਤਾ ਸੀ, ਇਹੋ ਜਿਹਾ ਮੂੰਹ ਬਣ ਗਿਆ ਸੀ ਜਿਵੇਂ ਬਾੜ 'ਚ ਬਿੱਲਾ ਫਸਿਆ ਹੁੰਦਾ। ਨਾ ਮੈਂ ਨਹੀਂ ਨਹੀਂ, ਅਸੀਂ ਤਾਂ ਐਂ ਕਰ ਸਕਦੇ ਹਾਂ। ਮਤਲਬ ਜਦੋਂ ਕੋਈ ਬੇਈਮਾਨੀ ਕਰੇ ਨਾ, ਉਹ ਐਂ ਨਹੀਂ ਕਹਿੰਦਾ ਮੇਰੀ ਬੇਈਮਾਨੀ ਸਾਬਤ ਕਰੋ, ਮੈਂ ਇਮਾਨਦਾਰ ਹਾਂ, ਇਹ ਗੱਲ ਕਹਿੰਦਾ। ਇਹ ਕਹਿੰਦੇ ਅਸੀਂ ਕੱਟੜ ਇਮਾਨਦਾਰ ਹਾਂ, ਮਤਲਬ ਜਿੱਡਾ ਵੱਡਾ ਦਾ ਮੈਨੂੰ ਸਾਰਾ ਕੁਝ ਪਤਾ, ਮੈਂ ਤਾਂ ਕਾਗਜ਼ ਲੈ ਕੇ ਨਹੀਂ ਜਾਂਦਾ। ਬਾਈ ਜੀ, ਦੋ ਵਾਰ ਵਿਧਾਨ ਸਭਾ ਨੇ ਸਰਬਸੰਮਤੀ ਨਾਲ ਸਮੇਤ ਆਪ ਦੇ
ਮਾਲੀ ਜੀ, ਮੁੱਦੇ ਤੋਂ ਹਟ ਕੇ ਗੱਲ ਕਰਦੇ ਹਾਂ ਆਪਾਂ ਇੱਕ ਥੋੜੀ ਜਿਹੀ। ਜਿਹੜੀ ਤੁਸੀਂ ਕਹਿੰਦੇ ਹੋ ਇਹ ਵੱਡਾ ਝੂਠ ਬੋਲਦੇ ਆ, ਦਾਅਵੇ ਕਰਦੇ ਆ ਵੱਡੇ ਵੱਡੇ। ਇਲੈਕਸ਼ਨ ਤੋਂ ਪਹਿਲਾਂ ਇੱਕ ਗੱਲ ਅਕਸਰ ਇੱਕ ਚੁਟਕਲਾ ਹਰ ਜਗ੍ਹਾ ਸੁਣਾਉਂਦੇ ਸੀ ਕਿ ਬਘਰੌਲ ਪਿੰਡ ਹੈ ਸੰਗਰੂਰ ਜ਼ਿਲ੍ਹੇ ਦਾ, ਉਸ ਜਗ੍ਹਾ ਤੇ ਮੈਂ ਪੁਲ ਬਣਾਇਆ।
ਪੁਲ ਬਣਾਉਣ ਵਾਲੀ ਗੱਲ।
ਤੁਸੀਂ ਜਾਣਦੇ ਹੋ ਉਹਨੂੰ। ਕਈ ਜਗ੍ਹਾ ਤੇ ਇਹਨਾਂ ਨੇ 1 ਕਰੋੜ 80 ਲੱਖ ਕਿਹਾ, ਕਿਤੇ 1 ਕਰੋੜ 6 ਲੱਖ ਕਿਹਾ ਤੇ ਕਿਤੇ 1 ਕਰੋੜ 60 ਲੱਖ ਕਿਹਾ, ਤੇ ਬਣਾਉਣ ਦੀ ਕੀਮਤ ਉਹਦੀ 6 ਲੱਖ ਹੀ ਰਹੀ, ਜਿੱਥੇ ਅੱਜ ਤੱਕ ਪੁਲ ਨਹੀਂ ਬਣਿਆ। ਲੋਕਾਂ ਨੂੰ ਉਹ ਯਕੀਨ ਹੈ ਕਿ ਮਾਨ ਸਾਹਿਬ ਨੇ ਪੁਲ ਬਣਾਇਆ ਤੇ ਅੱਜ ਵੀ ਪੁਲ ਬਣਦੇ ਹੋਣਗੇ ਤੁਹਾਡੇ ਏਰੀਏ 'ਚ ਵੀ, ਸਾਡੇ 'ਚ ਵੀ, ਸਾਰੇ ਬਣਦੇ ਆ। ਕਿ ਅੱਜ 1 ਕਰੋੜ ਵਾਲਾ ਪੁਲ 6 ਲੱਖ 'ਚ ਬਣਾ ਦੇਣਗੇ ਮਾਨ ਸਾਹਿਬ?
ਮੈਂ ਤੁਹਾਨੂੰ ਇੱਕ ਉਦਾਹਰਨ ਹੀ ਦਿੱਤੀ ਆ। ਖੇਤੀਬਾੜੀ ਕੁਲਦੀਪ ਮੰਤਰੀ ਧਾਲੀਵਾਲ ਮੰਤਰੀ ਆ, ਸਾਡਾ ਬੇਲੀ ਆ ਉਹ, ਸਾਡੇ ਵਾਲੀ ਲਹਿਰ ਦੇ ਵਿੱਚ ਇਸ ਧਾਰਾ 'ਚ ਰਿਹਾ ਜਾਣੀ ਸਾਡੇ ਨਾਲ ਉਸ ਤਰ੍ਹਾਂ ਤਾਂ ਨਹੀਂ। ਉਹ ਕਹਿੰਦਾ ਸਭ ਤੋਂ ਵੱਡਾ ਪੰਜਾਬ ਦੀਆਂ ਪੰਚਾਇਤਾਂ 'ਚ ਸਕੈਂਡਲ ਹੋਇਆ ਲਾਕਿੰਗ ਟਾਈਲਾਂ ਦਾ। ਕਹਿੰਦਾ ਬੀਡੀਓ ਤੇ ਐਮਐਲਏ ਮਿਲ ਗਏ, ਭੱਠੀਆਂ ਲਾ ਲੀਆਂ, ਲੁੱਟ ਮਚਾਤੀ।
ਤੁਸੀਂ ਦੱਸੋ ਹੁਣ ਤੁਹਾਡਾ ਟੈਂਡਰ ਹੁਣ ਵੀ ਲੱਗ ਰਹੀਆਂ ਨੇ ਲਾਕਿੰਗ ਟਾਈਲਾਂ?
ਹੁਣ ਵੀ ਲੱਗ ਰਹੀ।
ਦਿਖਾ ਦਿਓ ਨਾ ਜੀ। ਤੁਸੀਂ ਕਹਿੰਦੇ ਹੋ ਆਸ਼ੂ ਨੇ ਐਡੀ ਕਰਪਸ਼ਨ ਕਰਤੀ ਮੰਡੀਆਂ ਦੇ ਢੋਣ ਵਾਲੇ ਟੈਂਡਰ ਚੋਂ, ਟੈਂਡਰ ਤਾਂ ਅੱਜ ਵੀ ਲੱਗ ਰਹੇ ਨੇ, ਅੱਜ ਵੀ ਫੜੇ ਜਾ ਰਹੇ ਨੇ। ਸੋ ਮੇਰੇ ਕਹਿਣ ਦਾ ਮਤਲਬ ਗੱਲੀਂ ਅਸੀਂ ਚੰਗੀਆਂ ਅਚਾਰੀ ਬੁਰੀਆਂ, ਮਨ ਸੰਧਾ ਕਾਲੀਆਂ ਬਾਹਰੋਂ ਚਿੱਟਵੀਆਂ। ਜਿਹੜੀ ਮੈਂ ਤੁਹਾਨੂੰ ਗੱਲ ਕਰਦਾ ਸੀ ਉਹ ਵੀ ਬੜੀ ਅਹਿਮ ਆ।
ਜੀ।
ਦੋ ਵਾਰ ਵਿਧਾਨ ਸਭਾ ਨੇ ਮਤਾ ਪਾਸ ਕੀਤਾ, ਪੰਜਾਬ ਦੇ ਪਾਣੀਆਂ ਦਾ ਮਾਲਕ ਪੰਜਾਬ ਆ।
ਜੀ।
ਕਾਨੂੰਨ ਵੀ ਬਣਿਆ ਹੋਇਆ ਜਿਹੜਾ ਕੈਪਟਨ ਨੇ ਬਣਾਇਆ ਸੀ, ਉਹਦੀ ਉਹ ਪੁਸ਼ਟੀ ਕੀਤੀ ਆ। ਪੰਜਾਬ ਦੀ ਵਿਧਾਨ ਸਭਾ ਪੰਜਾਬ ਸਰਕਾਰ ਨੂੰ ਹਦਾਇਤ ਕਰਦੀ ਹੈ ਕਿ ਗੁਆਂਢੀ ਰਾਜਾਂ ਤੋਂ ਪਾਣੀਆਂ ਦੀ ਕੀਮਤ ਵਸੂਲਣ ਲਈ ਲੋੜੀਂਦੀ ਕਾਰਵਾਈ ਕਰੀਏ।
ਜੀ।
ਕਿਉਂਕਿ 1955 ਚ ਜਦੋਂ ਪਾਣੀ ਦਿੱਤਾ ਰਾਜਸਥਾਨ ਨੂੰ, ਉਸੇ ਮੀਟਿੰਗ ਦੇ ਵਿੱਚ ਲਿਖਿਆ ਹੋਇਆ ਵੀ ਇਸ ਪਾਣੀ ਦੀ ਕੀਮਤ ਤੈਅ ਕਰਨ ਲਈ ਅਗਲੀ ਮੀਟਿੰਗ ਦੇ ਵਿੱਚ ਤੈਅ ਕੀਤੀ ਜਾਊ, ਕਿਉਂਕਿ ਉਦੋਂ ਪਹਿਲਾਂ ਪੰਜਾਬ ਜਿਹੜਾ ਪਾਣੀ ਦਿੰਦਾ ਸੀ, ਚਾਹੇ ਬੀਕਾਨੇਰ ਨੂੰ ਚਾਹੇ ਪਟਿਆਲਾ ਸਟੇਟ ਨੂੰ, ਉਹ ਪੈਸੇ ਲੈਂਦਾ ਸੀ।
ਜੀ।
ਸੋ ਇਹਨਾਂ ਨੇ ਕਹਿੰਦੇ ਪਾਣੀਆਂ ਬਾਰੇ ਬਹਿਸ ਕਰਨੀ ਆ, ਬਹਿਸ ਮੁਕਾ ਕਿੱਥੇ ਦਿੱਤੀ? ਕਹਿੰਦੇ ਬਾਲਾਸਰ ਨੂੰ ਇੱਕ ਕੱਸੀ ਨਿਕਲੀ ਹੋਈ ਆ ਜੀ। ਦੂਜੇ ਨੇ ਉਹਦਾ ਉਹ ਬਹਿਸ ਚ ਪੈਣ ਦੀ ਥਾਂ ਉਹ ਕਹਿੰਦਾ ਮੈਂ ਮਾਨਹਾਨੀ ਕਰੂੰ। ਇਹ ਕੋਈ ਸਿਆਸਤ ਆ? ਮੈਂ ਤਾਂ ਅੱਜ ਵੀ ਕਹਿੰਦਾ ਭਗਵੰਤ ਮਾਨ ਨੇ ਕਾਂਗਰਸ ਸਰਕਾਰ ਦੀ, ਅਕਾਲੀ ਸਰਕਾਰ ਦੀ ਇੱਕ ਵੀ ਨੀਤੀ ਨਹੀਂ ਬਦਲੀ, ਨਾ ਸ਼ਰਾਬ ਬਾਰੇ, ਨਾ ਰੇਤੇ ਬਾਰੇ, ਨਾ ਟਰਾਂਸਪੋਰਟ ਬਾਰੇ, ਨਾ ਕੇਬਲ ਮਾਫੀਆ ਬਾਰੇ, ਕੋਈ ਨਾ ਰੁਜ਼ਗਾਰ ਬਾਰੇ। ਹੁਣ ਵੀ ਬਾਹਰਲੇ ਸੂਬਿਆਂ ਦੇ
ਮਾਫੀਆ ਵਧਿਆ ਕਿ ਘਟਿਆ ਹੁਣ?
ਮੈਨੂੰ ਤਾਂ ਲੱਗਦਾ ਜ਼ਿਆਦਾ ਲੁੱਟ ਮੱਚ ਗਈ ਰੇਤੇ ਦਾ। ਦੇਖ ਲਓ ਤੁਸੀਂ ਕੀ ਆ, ਕੀ ਹੋ ਰਿਹਾ ਸਾਰੇ ਥਾਂ ਤੇ। ਮਤਲਬ ਜਿਹੜੇ ਪੁਰਾਣੇ ਆਏ ਸੀ ਨਾ ਜੀ, ਉਹ ਉਹਨਾਂ ਨੇ ਵੀ ਲੁੱਟ ਮਚਾਈ ਆ, ਪਰ ਉਹਨਾਂ ਨੂੰ ਹਿਸਾਬ ਸੀ ਵੀ ਕਿੰਨੀ ਲੁੱਟ ਮਚਾਉਣੀ ਆ, ਕਿਵੇਂ ਕਰਨੀ ਆ। ਇਹ ਤਾਂ ਇੱਥੇ ਤਾਂ ਮਤਲਬ ਉਹੀ ਆ ਖੁੱਲੀ ਖੇਡ।
ਵੱਡੇ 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 ਮੀਡੀਆ ਅਦਾਰੇ ਨੇ, ਉਹ ਪ੍ਰਚਾਰ ਕਰਦੇ ਹੈਗੇ, ਉਹ ਮੀਡੀਆ ਅਦਾਰਿਆਂ 'ਚ ਸਰਕਾਰੀ ਇਸ਼ਤਿਹਾਰ ਲੱਗਦੇ ਆ ਪੰਜਾਬ ਸਰਕਾਰ ਦੇ ਵੀ ਆਹ ਫਾਇਦਾ ਪਬਲਿਕ ਨੋਟਿਸ ਦੇ ਵਿੱਚ ਵੀ ਪੰਜਾਬ ਸਰਕਾਰ ਲੋਕ ਹਿੱਤਾਂ 'ਚ ਕੰਮ ਕਰ ਰਹੀ ਆ, ਕਿ ਉਹ ਉਦਾਂ ਹੀ ਲਾਈ ਜਾ ਰਹੇ ਨੇ?
ਨਹੀਂ ਦੇਖੋ, ਉਹ ਤਾਂ ਪੈਸੇ ਦੇ ਕੇ ਚਾਹੇ ਤੁਸੀਂ ਲਵਾ ਲਓ, ਪੈਸੇ ਦੇ ਕੇ ਤੁਸੀਂ ਇਸ਼ਤਿਹਾਰ ਲਵਾ ਲਓ ਵੀ ਮੇਰਾ ਚੈਨਲ ਆ ਜਿਹੜਾ ਅੱਜ ਦੁਨੀਆ ਦੇ ਤੀਜੇ ਨੰਬਰ ਤੇ ਆ, ਉਹ ਹੇਠਾਂ ਉਹਦਾ ਐਡਵਰਟਾਈਜ਼ਮੈਂਟ ਲਿਖਿਆ ਹੁੰਦਾ। ਇਹ ਜਿੰਨਾ ਇਸ਼ਤਿਹਾਰਾਂ ਤੇ ਪੈਸਾ ਲੁਟਾ ਰਹੇ ਨੇ ਨਾ ਜੀ, ਕਿਹੜਾ ਕੇਜਰੀਵਾਲ ਵਾਲੀ ਗੱਲ ਆਈ ਸੀ, ਉਹ ਕਹਿੰਦਾ ਸੀ ਮੈਂ ਇੱਕ ਦਵਾਈ ਇਹੋ ਜਿਹੀ ਪਰਾਲੀ ਸਾੜਨ ਵਾਲੀ, ਉਹ ਖਾਦ ਬਣ ਜਾਇਆ ਕਰੂ ਖੇਤ 'ਚ।
ਪਰਾਲੀ ਜੀ ਜੀ।
ਉਹ ਪਤਾ ਨਹੀਂ 40 ਕੁ ਲੱਖ ਦਾ ਟੋਟਲ ਦਵਾਈ ਸੀ, 42 ਕਰੋੜ ਦੇ ਇਸ਼ਤਿਹਾਰਬਾਜ਼ੀ ਤੇ ਖਰਚਤਾ। ਇਹ ਕਹਿੰਦਾ ਪੁਰਾਣੀ ਪੈਨਸ਼ਨ ਬਹਾਲ ਕਰਤੀ ਹਿਮਾਚਲ ਚੋਣਾਂ ਤੋਂ, ਗੁਜਰਾਤ ਤੋਂ ਪਹਿਲਾਂ, ਕਰੋੜਾਂ ਦੇ ਇਸ਼ਤਿਹਾਰ ਸਾਰੇ ਦੇਸ਼ 'ਚ ਉਹਦੇ ਤੇ, ਉਹ ਅੱਜ ਤੱਕ ਨਹੀਂ ਉਹਦਾ ਮੂੰਹ ਮੱਥਾ ਬਣਿਆ। ਕੱਚਿਆਂ ਨੂੰ ਕਹਿੰਦਾ ਰੈਗੂਲਰ ਕਰੂੰ, ਇਹ ਤਾਂ ਤਨਖਾਹ ਉਹਨਾਂ ਦੀ ਵਧਾਤੀ, ਇਹ ਵੀ ਕਹੇ 58 ਸਾਲ ਤੱਕ ਤੁਹਾਨੂੰ ਅਸੀਂ ਹਟਾਉਂਦੇ ਨਹੀਂ, ਪਰ ਰੈਗੂਲਰ ਥੋੜ੍ਹਾ ਕੀਤੇ ਸਰਕਾਰੀ ਮੁਲਾਜ਼ਮਾਂ ਵੱਲੋਂ। ਮਤਲਬ ਤੁਸੀਂ ਇੱਕ ਵੀ ਵਾਅਦਾ, ਇਹ ਕਹਿੰਦਾ ਸੀ, ਕਹਿੰਦਾ ਬਿਜਲੀ ਸਮਝੌਤੇ ਅੱਖਰ ਅੱਖਰ ਦਾ ਅਧਿਐਨ ਕੀਤਾ, ਸ਼ਬਦ ਮੈਂ ਉਹਦੇ ਬੋਲਣਾ, ਕੱਲੇ ਕੱਲੇ ਸ਼ਬਦ ਦਾ ਮਾਹਰਾਂ ਤੋਂ ਅਧਿਐਨ ਕਰਾ ਲਿਆ, ਰੱਦ ਕਰਾਂਗੇ, ਰੱਦ ਲੁੱਟ ਮੱਚ ਰਹੀ ਹੈ ਇਹਨਾਂ ਨਾਲ, ਇਹ ਨਹੀਂ ਰੱਦ ਕਰ ਸਕਦੇ। ਕਿਉਂ? ਇਹ ਕਾਰਪੋਰੇਟਾਂ ਨਾਲ ਜੁੜੇ ਹੋਏ ਨੇ, ਇਹਨਾਂ ਦੇ ਹਿੱਤ ਜੁੜੇ ਹੋਏ ਨੇ। ਹਰਪਾਲ ਚੀਮਾ ਵੀ ਐਂ ਕਹਿੰਦਾ ਸੀ 300 ਯੂਨਿਟ ਘਰੇਲੂ ਬਿਜਲੀ ਦੀ ਫ੍ਰੀ ਦਿੱਤੀ ਆ, ਪਰ ਜਿਹੜੀ ਬਿਜਲੀ ਦੀ ਮਹਿੰਗੀ ਲੁੱਟ ਆ ਉਹ ਤਾਂ ਉਸੇ ਤਰ੍ਹਾਂ ਜਾਰੀ ਆ। 2 ਸਾਲ ਹੋ ਗਏ। ਪਹਿਲਾਂ ਤਾਂ ਕਹਿੰਦਾ ਸੀ ਮਹੀਨੇ ਬਾਅਦ ਇਹ ਤੁਹਾਨੂੰ ਫਰਕ ਦਿਸਣ ਲੱਗ ਜੂ, 30 ਦਿਨਾਂ 'ਚ 30 ਸਾਲਾਂ ਦਾ ਕੰਮ ਕੀਤਾ, 60 ਦਿਨਾਂ 'ਚ। ਹੁਣ ਇੱਕ ਕਿਸੇ ਨੇ ਇਹਨਾਂ ਨੂੰ ਸਵਾਲ ਪੁੱਛਿਆ, ਕਹਿੰਦਾ ਕਰਾਂਗੇ ਪੂਰੇ, ਹਾਲੇ ਤਾਂ 2 ਸਾਲ ਹੀ ਹੋਇਆ। ਮਤਲਬ ਸ਼ਬਦ ਹੀ ਉਹ ਕਹਿੰਦਾ ਤੂੰ ਤੇ ਤੇਰੀ ਤੋਰ ਬਦਲ ਗਈ, ਬਦਲੇ ਤੇਰੇ ਦੀਦੇ ਨਹੀਂ। ਉਹ ਤਾਂ ਹਾਲ ਹੋਇਆ ਪਿਆ ਜੀ ਇਹਨਾਂ ਦਾ। ਸਿੰਗਲਾ ਕਰਪਸ਼ਨ ਫੜ ਲਿਆ, ਕੀ ਬਣਿਆ ਜੀ ਉਹਦਾ?
ਰਾਜਾ ਵੜਿੰਗ ਵੀ ਫੜ ਲਿਆ।
ਰਾਜਾ ਵੜਿੰਗ ਵੀ ਫੜ ਲਿਆ। ਫੌਜਾ ਸਿੰਘ ਸਰਾਰੀ ਬਾਰੇ ਇੱਕ ਪਾਰਟੀ ਦੀ ਕਮੇਟੀ ਬਿਠਾਈ ਹੋਈ ਹੈ ਜਾਂਚ ਕਰਨ ਲਈ, ਕਿੱਥੇ ਹੈ ਕਮੇਟੀ? ਮਤਲਬ ਇਹਦਾ ਹਾਲ ਆ, ਚਿੜੀ ਜਿਵੇਂ ਇੱਕ ਬਨੇਰੇ ਤੇ ਬਿੱਠ ਕਰਦੀ ਹੈ ਨਾ, ਅਗਲਾ ਦੇਖਦਾ ਵੀ ਇਹ ਚਿੜੀ ਨੇ ਕੀ ਕਰਤਾ, ਫੁਰ ਦੂਜੇ ਬਨੇਰੇ ਤੇ। ਮਤਲਬ ਆਹ ਤਾਂ ਹਾਲ ਆ ਇਹਦਾ ਜੀ। ਉਹ ਕਹਿੰਦੇ ਆ, ਪੈਸਾ ਕਾਗ ਬਨੇਰੇ ਦਾ ਪੈਸਾ
ਕਾਂ ਬਨੇਰੇ ਦਾ, ਕਦੇ ਐਸ ਬਨੇਰੇ,
ਕਦੇ ਉਸ ਬਨੇਰੇ, ਉਹ ਹਾਲ ਆ। ਇੱਕ ਬੁਲਬੁਲਾ ਛੱਡਦੇ ਨੇ, ਉਹ ਭੁੱਲ ਜਾਂਦਾ, ਮੁੜ ਕੇ ਫਿਰ ਇੰਨੇ ਇਸ਼ਤਿਹਾਰਬਾਜ਼ੀ, ਇੰਨੀ ਇਸ਼ਤਿਹਾਰਬਾਜ਼ੀ। ਵੱਡੀ ਗੱਲ ਉਹਦੀ ਦੇਖੋ, ਵੱਡੀ ਗੱਲ ਇਹ ਆ, ਇਹਦੀ ਵਿਰੋਧੀ ਸਿਆਸੀ ਧਿਰ ਅਸਲ 'ਚ ਹੈ ਨਹੀਂ, ਕਿਉਂਕਿ ਨੀਤੀਆਂ ਪਾਲਿਸੀਆਂ ਉਹੀ ਨੇ, ਵਿਰੋਧ ਕਰ ਨਹੀਂ ਸਕਦੀ। ਜਿਹੜਾ ਕੋਈ ਮੁੱਦਿਆਂ ਦੀ ਸਿਆਸਤ ਉਭਾਰਦਾ ਜਾਂ ਵਿਰੋਧੀ ਗੱਲ ਉਭਾਰਦਾ ਜਾਂ ਕੋਈ ਏਜੰਡਾ ਉਭਾਰਦਾ, navjot singh sidhu ਵਰਗਾ, ਉਹਨੂੰ ਕਹਿੰਦੇ ਨੇ ਤਾਂ ਵਰੀ ਦਾ ਸੂਟ ਆ। ਕਹਿੰਦੇ ਜਿਹੜਾ ਵਰੀ ਦਾ ਸੂਟ ਆ, ਅੱਜ ਉਹ ਚ, ਅੱਜ ਉਹ ਚ। ਹਾਲਾਂਕਿ ਉਹਨੇ ਤਾਂ ਇੱਕ ਪਾਰਟੀ ਉਹ ਬਦਲੀ ਆ, ਇਹਨੇ ਚਾਰ ਬਦਲੀਆਂ। ਕਹਿੰਦਾ ਇਹ ਆਹ ਸੂਟ ਖੋਲ ਲਿਆ, ਨਾ ਇਹ ਸਮਾਇਆ ਜਾਂਦਾ, ਨਾ ਇਹ ਮੁੜ ਕੇ ਲਿਫਾਫੇ 'ਚ ਪੈਂਦਾ। ਫਿਰ ਜਦੋਂ ਉਹਨੇ ਠੋਕਿਆ ਦੋ ਤਿੰਨ ਗੱਲਾਂ 'ਚ, ਚਾਹੇ ਮੈਂ ਇਹ ਬਹਿਸ ਨੂੰ ਵਧੀਆ ਨਹੀਂ ਸਮਝਦਾ, ਪਰ ਇਹ ਕਿਰਦਾਰ ਤੇ ਵਿਹਾਰ ਪੱਖੋਂ ਕਿੱਥੇ navjot sidhu ਜੀ ਛੱਡੇ ਹੀ ਆ ਤੇ ਅੱਗੇ ਹੀ ਆ। ਮੰਤਰੀ ਤੋਂ ਅਸਤੀਫਾ ਦਿੱਤਾ, ਤੀਜੇ ਦਿਨ ਕੋਠੀ ਖਾਲੀ, ਰਾਜ ਸਭਾ ਦੀ ਮੈਂਬਰੀ ਛੱਡੀ, ਲੋਕ ਸਭਾ ਛੱਡੀ, ਪੱਲਿਓਂ ਮੁਆਵਜ਼ਾ ਦਿੱਤਾ, ਭਗਤ ਸਿੰਘ ਦਾ ਘਰ ਦਾ ਬਿਜਲੀ ਦਾ ਬਿੱਲ ਦਿੱਤਾ, ਜਿੰਨੇ ਕੁ ਜੋਗਰਾ ਸੀ।
ਹੋਰ ਵੀ ਬਹੁਤ ਗੱਲਾਂ ਨੇ।
ਹੁਣ ਤਾਂ ਚਲੋ ਉਹਦੀ ਆਮਦਨ ਘਟ ਗਈ ਤਾਂ ਉਹ ਕਹਿੰਦਾ, ਆਪ ਹੀ ਕਹਿੰਦਾ, ਤੂੰ ਆਪਦੇ ਨਾਲ ਦਿਆਂ ਨੂੰ ਮਾਰਿਆ। ਉਹ ਪੰਜਾਬੀ ਗੀਤ ਆ ਨਾ, ਪਹਿਲਾਂ ਕੁੱਤੀ ਮਰੇ ਫਕੀਰ ਦੀ ਜਿਹੜੀ ਟੌਂ ਟੌਂ ਨਿੱਤ ਕਰੇ, ਜ਼ਬਾਨ ਬੰਦ ਕਰਤੀ। ਮੋਦੀ ਤੁਰਿਆ ਸੀ ਕਾਂਗਰਸ ਮੁਕਤ ਭਾਰਤ, ਫਿਰ ਕਹਿੰਦਾ ਅੰਦੋਲਨ ਮੁਕਤ ਸੜਕ, ਸਵਾਲ ਮੁਕਤ ਮੀਡੀਆ, ਵਿਰੋਧੀ ਧਿਰ ਮੁਕਤ ਸੰਸਦ। ਤੇ ਇਹਨੇ ਭੰਡਬਾਜ਼ਾਂ ਦਾ ਅਖਾੜਾ ਬਣਾਤਾ ਪੰਜਾਬ ਦੀ ਵਿਧਾਨ ਸਭਾ। ਕਦੇ ਜਿੰਦੇ ਲੈ ਕੇ ਆਉਂਦਾ, ਹਿੱਲਣ ਨਹੀਂ ਦੇਣਾ, ਦੂਜੇ ਤੇ ਉਹਨਾਂ ਨੂੰ ਸਸਪੈਂਡ ਕਰ ਦਿੰਦਾ ਸਾਰੇ ਦਿਨ ਲਈ ਵੀ ਮੈਂ ਇੱਥੇ ਬੋਲਣ ਨਹੀਂ ਦੇਣਾ ਇਹਨਾਂ ਨੂੰ। ਸੋ ਮੇਰੇ ਕਹਿਣ ਦਾ ਮਤਲਬ ਬੌਧਿਕ ਤੌਰ ਤੇ ਕੰਗਾਲੀ ਛਾਈ ਹੋਈ ਆ ਸਾਡੇ ਤੇ, ਕਿਉਂਕਿ ਅਸੀਂ ਗੁਰੂ ਨਾਨਕ ਦੇ ਫਲਸਫੇ ਤੋਂ ਭਟਕ ਗਏ, ਸੰਵਾਦ ਤੋਂ ਭਟਕ ਗਏ, ਜਿਹਦੇ ਕਰਕੇ ਮਤਲਬ ਖੰਡਾ ਆ ਗਿਆ ਬਹੁਤ ਵੱਡੀ ਤਰ੍ਹਾਂ।